23 ਜੂਨ 2024 ਨੂੰ ਖੰਨਾ ਦੇ ਪਿੰਡ ਇਕਲਾਹਾ ਦੇ ਵਿੱਚ ਕਬੂਤਰ ਉਡਾਉਣ ਦੇ ਮੁਕਾਬਲੇ ਤੋਂ ਬਾਅਦ ਹੋਈ ਲੜਾਈ ਦੇ ਵਿੱਚ 21 ਸਾਲਾ ਗੁਰਦੀਪ ਸਿੰਘ ਮਾਣਾ ਤੇ ਲੋਹੇ ਦੀ ਰੋਡ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਜਾਬੀ ਗਾਇਕ ਕੁਲਦੀਪ ਸਿੰਘ ਵਿੱਕੀ ਉਰਫ ਦੀਪ ਨੂੰ ਗ੍ਰਿਫਤਾਰ ਕੀਤਾ ਸੀ, ਪਰ ਉਸ ਦਾ ਪੁੱਤਰ ਦਮਨ ਔਜਲਾ ਹਜੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਪੰਜਾਬੀ ਗਾਇਕ ਦੇ ਮੁੰਡੇ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਹੋਇਆ ਹੈ। ਮ੍ਰਿਤਕ ਦੀ ਦਾਦੀ ਮੁਖਤਿਆਰ ਕੌਰ ਨੇ ਦੱਸਿਆ ਕਿ ਗੁਰਦੀਪ ਸਿੰਘ ਮਾਣਾ ਦੇ ਮਾਤਾ-ਪਿਤਾ ਦੀ ਵੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਸ ਨੇ ਹੀ ਬੱਚੇ ਨੂੰ ਪਾਲਿਆ ਸੀ। ਹੁਣ ਗੁਰਦੀਪ ਸਿੰਘ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਸੀਗਾ ਤੇ ਮੁਲਜ਼ਮਾਂ ਨੇ ਕਤਲ ਕਰਕੇ ਪਰਿਵਾਰ ਨੂੰ ਬੇਸਹਾਰਾ ਬਣਾ ਦਿੱਤਾ ਹੈ। ਇਸ ਦੇ ਨਾਲ ਹੀ ਪੁਲਿਸ ਨੇ ਡੇਢ ਮਹੀਨੇ ਦੇ ਵਿੱਚ ਵੀ ਠੋਸ ਕਾਰਵਾਈ ਨਹੀਂ ਕੀਤੀ ਹੈ। ਮੁਲਜ਼ਮ ਦੇ ਪੁੱਤਰ ਨੂੰ ਬਚਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹ ਇਨਸਾਫ ਲੈ ਕੇ ਹੀ ਮੰਨਣਗੇ। ਮ੍ਰਿਤਕ ਦੇ ਚਚੇਰੇ ਭਰਾ ਹਰੀ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਕਤਲ ਤੋਂ 5 ਦਿਨਾਂ ਦੇ ਵਿੱਚ ਮੁਲਜ਼ਮ ਦੇ ਲੜਕੇ ਦਮਨ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਸੀ, ਪਰ ਡੇਢ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਅਤੇ ਇਸ ਕਰਕੇ ਉਹਨਾਂ ਨੂੰ ਦੁਬਾਰਾ ਧਰਨਾ ਦੇਣਾ ਪਿਆ। ਪਿਛਲੇ ਦਿਨੀ ਧਰਨਾ ਲਾਇਆ ਸੀ ਤਾਂ ਅੱਧੀ ਰਾਤ ਨੂੰ ਪੁਲਿਸ ਨੇ 5 ਦਿਨਾਂ ਦਾ ਸਮਾਂ ਮੰਗ ਕੇ ਧਰਨਾ ਚੁਕਵਾਇਆ ਸੀ ਤੇ ਅੱਜ ਤੱਕ ਦੋਸ਼ੀ ਫੜਿਆ ਹੀ ਨਹੀਂ ਗਿਆ ਤੇ ਹੁਣ ਅਸੀਂ ਮੁੜ ਧਰਨਾ ਨਹੀਂ ਚੁੱਕਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ।
ਧਰਨਾ ਮੁੰਡੇ ਦਾ ਮੇਰੇ ਦਾ ਕੋਈ ਹੱਲ ਨਹੀਂ ਬਣਦਾ। ਡੇਢ ਮਹੀਨਾ ਹੋ ਗਿਆ, ਕੋਈ ਰਾਹ ਨਹੀਂ ਦਿੰਦੇ ਸਾਨੂੰ। ਕਦੇ 2 ਦਿਨ ਲੈ ਲੈਂਦੇ ਨੇ, ਕਦੇ ਤੇ 5 ਦਿਨ ਲੈ ਲੈਂਦੇ ਨੇ, ਕਦੇ ਕਹਿੰਦੇ ਅਸੀਂ ਘਰੇ ਆਉਂਦੇ ਆ, ਫਿਰ ਘਰੇ ਜਾਂਦੇ ਨੇ, ਘਰੇ ਬੰਨ੍ਹ ਕੇ ਬਿਠਾ ਲੈਂਦੇ ਸਾਨੂੰ। ਫਿਰ ਇੱਥੇ ਦਾਗ
ਐਕਣੀ ਜੀ ਕਹਿ ਸੁਣ ਕੇ ਦਾਗ ਲਵਾ
ਪਹਿਲਾਂ ਵੀ ਧਰਨਾ ਲਾਇਆ ਸੀ ਰਾਤ ਨੂੰ?
ਲਾ ਪਹਿਲਾਂ ਲਾਇਆ ਸੀ, ਉਹਦੇ ਚੁਕਾ ਦਾ ਸੀ,
ਹਾਂਜੀ, ਰਾਤ ਨੂੰ ਲਾਇਆ
ਕੀ ਕਹਿ ਕੇ ਚੁਕਾਇਆ?
ਵਾਅਦਾ ਕਰਿਆ ਸੀ, ਕਹਿੰਦੇ ਵੀ 5 ਦਿਨ ਦੇ ਦਿਓ ਸਾਨੂੰ।
5 ਦਿਨ ਦਿੱਤੇ ਸੀ, 3 ਦਿਨ।
ਅੱਜ ਸੱਤਵਾਂ ਦਿਨ ਹੋ ਗਿਆ, 2 ਦਿਨ ਉੱਪਰ ਲਾ ਗਏ, ਅਸੀਂ ਫੇਰ ਆ ਗਏ।
ਤੇ ਅੱਜ ਫਿਰ ਕੋਈ ਆਇਆ ਤੁਹਾਡੇ ਨਾਲ ਗੱਲਬਾਤ ਕਰਨ ਅੱਜ?
ਨਾ, ਕੋਈ ਨਹੀਂ ਆਇਆ ਸਾਡੇ, ਕੋਈ ਨਹੀਂ ਆਉਂਦਾ।
ਕੋਈ ਨਹੀਂ ਆਇਆ ਹੈਗਾ। ਅੱਜ ਧਰਨਾ ਲਾਉਣ ਵਾਲਾ ਸੀਗਾ, ਪੁਲਿਸ ਪ੍ਰਸ਼ਾਸਨ ਇੱਥੇ ਆ ਗਈ
ਤੁਹਾਡੀ ਮੰਗ ਕੀ ਹੈ ਮਾਤਾ ਜੀ?
ਹਾਂਜੀ,
ਸੀ।
ਤੁਹਾਡੀ ਮੰਗ ਕੀ ਹੈ?
ਮੈਂ ਇਨਸਾਫ ਲੈਣਾ। ਹਾਂ, ਇਨਸਾਫ
ਸਾਨੂੰ ਤਾਂ
ਕੌਣ ਹਲੇ ਫਰਾਰ ਆ
ਲੈਣਾ।
ਇਨਸਾਫ ਹੈ ਚਾਹੀਦਾ ਜੀ।
ਮਾਮਲੇ 'ਚ? ਫਰਾਰ ਕੌਣ ਹੈ ਜੀ?
ਹੈਂ, ਫਰਾਰ ਦਮਨ, ਦਮਨ ਔਜਲਾ, ਦਮਨ ਔਜਲਾ।
ਮੁੰਡਾ ਫਰਾਰ ਹੈ ਜੀ ਜਿਹਨੇ ਕਤਲ ਕੀਤਾ ਜੀ, ਦਮਨ ਵਿੱਕੀ ਹੈ ਜੀ, ਵੀਦੀਪ
ਉਹ ਵਿੱਕੀ ਹੈ, ਵਿੱਕੀ ਕੀ ਨਾਮ ਉਹਦੇ? ਵੀਦੀਪ, ਉਹਦਾ ਕਾਕਾ।
ਉਹਦਾ ਹੀ।
ਤੇ ਜੇਕਰ ਅੱਜ ਫਿਰ ਤੁਸੀਂ ਧਰਨਾ ਲਗਾਤਾਰ ਜਾਰੀ ਰੱਖੋਗੇ?
ਲਾਵਾਂਗੇ, ਹਾਂ,
ਹਾਂਜੀ, ਅੱਜ ਨਹੀਂ
ਬਿਲਕੁਲ ਜੀ, ਲਗਾਤਾਰ ਜੀ ਰੋਡ ਜਾਮ
ਅੱਜ ਤਾਂ ਇੱਥੇ ਹੀ ਬੈਠਾ
ਚੱਕਣਾ ਹੈਗਾ, ਅੱਜ ਜਿੰਨਾ
ਕਰਾਂਗੇ।
ਅੱਜ
ਚਾਹੇ 2 ਦਿਨ ਲੱਗਣ ਸਾਡੇ, ਚਾਹੇ 3 ਦਿਨ,
ਜੇ ਇਹਨਾਂ ਨੇ ਫੜ ਲਏ ਤਾਂ ਸਾਨੂੰ ਇਹਦੇ ਰੋਡ ਦੇ ਉੱਪਰ ਉਤਰਨਾ।
ਰੋਡ ਬੰਦ ਕਰਨਾ।
ਅੱਜ ਨਹੀਂ ਚੱਕਣਾ ਜੀ। ਹਾਂਜੀ, ਦੁਬਾਰਾ ਧਰਨਾ ਤਾਂ ਲਾਇਆ ਜੀ ਅਸੀਂ। ਪਹਿਲਾਂ ਇਹਨਾਂ ਦੇ ਪੁਲਿਸ ਵਾਲੇ ਤੇ ਅਫਸਰ ਤੇ ਇੱਕ ਆਹ SHO ਦਾ ਮੈਨੂੰ ਨਾਂ ਨਹੀਂ ਪਤਾ ਹੈਗਾ, ਆਹ ਨੇ ਜਿਹੜੇ ਨੇ ਕਿਹਾ ਸੀਗਾ ਵੀ ਤੁਸੀਂ ਦਾਗ ਲਾ ਦਿਓ, ਵੀ ਅਸੀਂ ਤੁਹਾਨੂੰ ਹੈ ਆਹ ਦਿਨਾਂ 'ਚ ਹੀ, ਇੰਨੇ ਦਿਨਾਂ 'ਚ ਹੀ ਬੰਦਾ ਲੱਭ ਕੇ ਦੇਵਾਂਗੇ। ਉਹਨੇ ਦਿਨ ਲੱਗੇ ਦਾਗ ਲਾਤਾ, ਸਾਰਾ ਕੁਝ ਕਰਤਾ, ਇਹਨਾਂ ਨੇ ਬੰਦਾ ਨਹੀਂ ਲੱਭ ਕੇ ਦਿੱਤਾ। ਫਿਰ ਅਸੀਂ ਫੇਰ ਆਏ ਥਾਣੇ 'ਚ, ਫੇਰ ਨਹੀਂ ਇਹਨਾਂ ਨੇ ਕੋਈ ਆਈ ਗਈ ਦਿੱਤੀ ਜੀ।
ਫਿਰ ਅੱਜ ਇਹਨਾਂ ਨੂੰ ਪਹਿਲਾਂ ਵਾਅਦਾ ਦਿੱਤਾ ਸੀ ਵੀ ਅਸੀਂ 4-5 ਦਿਨ ਫੇਰ ਫੜਾਂਗੇ, ਫਿਰ 3 ਦਿਨ ਤੇ ਉਧਰ ਰੋਡ ਤੇ ਤਾਂ ਆ ਤਾਰੀ ਵੀਰੇ ਨੇ ਕਿਹਾ ਸੀਗਾ ਜੀ ਵੀ ਤੁਸੀਂ ਧਰਨਾ ਇੱਕ ਵਾਰੀ ਹੋਰ ਲਾਵੋ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਹੁਣ ਅਸੀਂ ਮੰਗ ਕਰਦੇ ਵੀ ਅਸੀਂ ਹੁਣ ਧਰਨਾ ਚੱਕਣਾ ਨਹੀਂ ਹੈਗਾ ਜਿੰਨਾ ਤੱਕਰ ਸਾਨੂੰ ਹੈ ਉਹ ਨਹੀਂ ਮਿਲਦਾ, ਮੁੰਡਾ ਇੱਥੇ ਸਾਡੇ ਸਾਹਮਣੇ ਹਾਜ਼ਰ ਨਹੀਂ ਹੁੰਦਾ, ਅਸੀਂ ਧਰਨਾ ਨਹੀਂ ਚੱਕਣਾ ਹੈਗਾ। ਧਰਨਾ ਹੁਣ ਜਮਾ ਹੀ ਨਹੀਂ ਚੱਕਣਾ, ਚਾਹੇ ਸਾਨੂੰ ਕੁਛ ਮਰਜ਼ੀ ਇੱਥੇ ਕਰ ਦੇਣ। ਇੱਥੇ ਦਿਨ ਰਾਤ ਰਹੂਗਾ ਧਰਨਾ। ਜੇ ਨਾ ਕੋਈ ਜ਼ਿਆਦਾ ਸਾਡੀ ਸੁਣਵਾਈ ਹੋਈ, ਇੱਥੋਂ ਉਠਾ ਲਿਆ ਸਾਨੂੰ, ਇੱਥੋਂ ਸਾਡੇ ਗੇਟ ਲਾ ਲਿਆ ਮੂਹਰੇ ਸਾਹਮਣੇ, ਅਸੀਂ ਫੇਰ ਨਹੀਂ ਉਹ ਕੀਤਾ, ਸਾਡੀ ਦਰੀ ਚਕਾਈ ਇਹਨਾਂ ਨੇ। ਹੁਣ ਅਸੀਂ ਨਹੀਂ, ਫਿਰ ਅਸੀਂ ਰੋਡ ਜਾਮ ਕਰਾਂਗੇ, ਉੱਪਰਲਾ ਰੋਡ ਜਾਮ।
ਸਰ, ਸਾਡਾ ਮੁੰਡਾ ਇਹਨਾਂ ਨੇ ਟਾਈਮ ਲਿੱਤਾ ਜੀ 5 ਦਿਨ ਦਾ, ਹਾਂ ਮੁੰਡੇ ਦਾ ਅਰੈਸਟ ਨਹੀਂ ਹੋਇਆ ਜੀ।
ਕੌਣ ਆ ਮੁੰਡਾ ਜੀ, ਕੀ ਕੇਸ ਹੈ?
ਦਮਨ ਔਜਲਾ ਜੀ, ਸਾਡੇ ਮੁੰਡੇ ਦਾ ਮਰਡਰ ਕਰਤਾ ਜੀ।
ਅੱਜ ਜਿਹੜੇ ਕਿਸੇ ਅਫਸਰ ਨਾਲ ਗੱਲ ਹੋਈ ਤੁਹਾਡੀ?
ਹਾਂਜੀ।
ਕੋਈ ਅਫਸਰ ਆਇਆ ਤੁਹਾਡੇ ਨਾਲ ਗੱਲਬਾਤ ਕਰ?
ਨਹੀਂ, ਸਾਡੇ ਨਾਲ ਜੀ ਹਾਲੇ ਕੋਈ ਨਹੀਂ ਆਇਆ ਹੈਗਾ ਜੀ।
ਜਿਹੜਾ ਪਹਿਲਾਂ ਵੀ ਧਰਨਾ ਲਾਇਆ ਸੀ, ਉਦੋਂ ਕੀ ਭਰੋਸਾ ਦਿੱਤਾ ਸੀ?
ਉਹਨਾਂ ਨੇ ਡਿਪਟੀ ਸਾਹਿਬ ਨੇ ਕਿਹਾ ਸੀਗਾ ਵੀ 5 ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ, 5 ਦਿਨ 'ਚ ਅਸੀਂ ਮੁੰਡਾ ਪੇਸ਼ ਕਰ ਦਾਂਗੇ। 5 ਦਿਨ, ਅੱਜ ਹੀ ਸੱਤਵਾਂ ਦਿਨ ਹੋ ਗਿਆ, 2 ਦਿਨ ਇਹਨਾਂ ਨੂੰ ਫਾਲਤੂ ਦੇ ਦਿੱਤੇ, ਮੁੰਡਾ ਨਹੀਂ ਪੇਸ਼ ਹੋਇਆ।
ਅਗਲਾ ਸਟੈਪ ਕੀ ਹੈ ਹੁਣ ਤੁਹਾਡਾ ਜੀ?
24 ਘੰਟੇ ਦਾ ਇੱਥੇ ਟੈਂਟ ਵੀ ਆਊਗਾ ਜੀ, ਸਾਰਾ ਕੁਝ ਆਊਗਾ। ਜੇ ਇੱਥੇ ਨਹੀਂ ਹੈਗਾ, ਅਸੀਂ ਰੋਡ 'ਤੇ ਵੀ ਟੈਂਟ ਲਾਵਾਂਗੇ।